ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ punjabi clothes channel ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬਲੌਜ, ਤੁਹਾਨੂੰ ਦਿਖਾ ਰਹੇ ਹਾਂ ਫੱਟੀ ਵਾਲਾ ਬਲੌਜ ਵੀ ਕਿਵੇਂ ਫੱਟੀ ਰੱਖੀ ਹੈ ਜੀ, ਤੇ ਅੱਗੇ ਆਪਾਂ ਗਲਾ ਕਿਵੇਂ ਬਣਾਵਾਂਗੇ। ਤੇ ਬਸ ਤੁਹਾਨੂੰ ਦਿਖਾ ਰਹੇ ਹਾਂ ਜੀ। ਆਹ ਦੇਖੋ ਜੀ, ਆਪਾਂ ਐਂ ਫੱਟੀ ਰੱਖੀ ਹੈ। ਆ ਦੇਖੋ ਨੇੜੇ ਤੋਂ। ਆ ਦਸ ਕੁੰਡੇ ਲਏ ਆ ਜੀ ਮੈਂ ਫੱਟੀ ਵਾਲੇ। ਆ ਆ ਦਸ ਕੁੰਡਿਆਂ ਦੀ ਫੱਟੀ ਬਣਾਈ ਹੈ ਮੈਂ। ਮੈਨੂੰ ਅੱਠ ਦੀ ਸੋਹਣੀ ਨਹੀਂ ਲੱਗਦੀ, ਮੈਂ ਦਸ ਦੀ ਫੱਟੀ ਬਣਾਉਣੀ ਹੁੰਦੀ ਹੈ, ਜਾਕਟ ਦੀ ਵੀ, ਕੋਟੀ ਦੀ ਵੀ, ਤੇ ਦਸ ਦੀ ਮੈਂ ਇਹ ਰੱਖੀ ਹੈ। ਆ ਦੇਖੋ ਜੀ, ਪਹਿਲਾਂ ਆਪਾਂ ਆਹ ਸਾਈਡ ਬਣਾਈ ਹੈ, ਇਹ ਮੋਢੇ ਤੱਕ ਕਰਕੇ ਆਪਾਂ ਬੰਦ ਕਰਤੀ ਸੀਗੀ ਇੱਥੋਂ ਤੱਕ ਕਰਕੇ। ਫਿਰ ਆਪਾਂ ਇਹ ਆਹ ਪਾਸਾ ਲਿਆਂਦਾ ਬੁਣ ਕੇ, ਆਹ ਸਾਈਡ ਬੁਣੀ ਆਪਾਂ, ਥੱਲਿਓਂ ਆਪਾਂ ਦਸ ਕੁੰਡੇ ਚੱਕ ਲਏ ਪੁੱਠੀ ਸਾਈਡ। ਫਿਰ ਆਪਾਂ ਆਹ ਬੁਣੀ ਇਹ ਮੋਢੇ ਤੱਕ ਲਿਆ ਕੇ, ਫਿਰ ਆਪਾਂ ਦੋਨਾਂ ਦੇ ਮੋਢੇ ਘਟਾ ਤੇ ਜੀ ਇੱਕੋ ਜਿਹੇ। ਬਾਕੀ ਸਿਰੇ ਜੇ ਭੁਲੇਖਾ ਵੀ ਲੱਗੇ ਤਾਂ ਆਹ ਜਿਹੜੀਆਂ ਪੁੱਠੀਆਂ ਸਲਾਈਆਂ ਇਹ ਗਿਣ ਲਏ, ਇਹ ਅਠਾਈ ਸਲਾਈਆਂ ਬੁਣੀਆਂ ਮੈਂ। ਅਠਾਈ ਸਲਾਈਆਂ ਬੁਣ ਕੇ ਜੀ ਮੈਂ ਮੋਢੇ ਘਟਾਤੇ ਸੀ, ਠੀਕ ਹੈ। ਤੇ ਹੁਣ ਆਪਾਂ ਇਹ ਦਿਖਾ ਰਹੇ ਹਾਂ ਜੀ ਤੁਹਾਨੂੰ ਵੀ ਫੱਟੀ ਕੋਲੇ ਗਲਾ ਕਿਵੇਂ ਘਟਾਉਣਾ ਹੈ। ਤੁਹਾਨੂੰ ਹੁਣ ਇਹ ਦਿਖਾ ਰਹੇ ਹਾਂ ਆਪਾਂ ਵੀ ਫੱਟੀ ਕੋਲੇ ਗਲਾ ਆਪਾਂ ਕਿਵੇਂ ਘਟਾਉਣਾ ਹੈ। ਤੇ ਇਹ ਜਿਹੜੇ ਆਪਾਂ ਮਤਲਬ ਗਲੇ ਵਾਲੇ ਕੁੰਡੇ ਬੰਦ ਕਰਦੇ, ਇਹ ਮੈਂ ਬੰਦ ਨਹੀਂ ਕਰਦੀ, ਇਹ ਮੈਂ ਸੂਈ 'ਚ ਪਾ ਲੂੰਗੀ। ਆਪਾਂ ਸੂਈ 'ਚ ਧਾਗਾ ਪਾ ਕੇ ਕੋਲੇ ਰੱਖ ਲਿਆ। ਆਪਾਂ ਹੁਣ ਜੀ ਲਿਆਉਣੇ ਆ, ਇੱਥੇ ਘਟਾਇਆ ਜੀ ਆਪਾਂ ਪੰਜ ਚਾਰ ਤਿੰਨ, ਫਿਰ ਆਪਾਂ ਇੱਕ ਘਟਾਇਆ, ਪੰਜ ਚਾਰ ਤਿੰਨ ਇੱਕ ਘਟਾਇਆ। ਤੇ ਕਈ ਵਾਰੀ ਮੈਂ ਤਿੰਨ ਚਾਰ ਦੋ ਇੱਕ ਘਟਾ ਦਿੰਨੀ ਐ, ਐਤਕੀ ਮੈਂ ਐਂ ਘਟਾਇਆ। ਹੁਣ ਜੀ ਆਪਾਂ ਇਹ ਬੁਣ ਕੇ ਲਿਆਈਏ ਫੱਟੀ ਤੱਕ ਕੁੰਡੇ। ਇਹ ਕੁੰਡੇ ਜਿਹੜੇ ਆਪਾਂ ਬੰਦ ਗਲਾ ਬੰਦ ਕਰਦੇ ਆ, ਇਹ ਬੰਦ ਨਾ ਕਰੇ, ਸੂਈ 'ਚ ਪਾ ਲਏ। ਆਪਣੇ ਕੱਢੀ ਜਾਂਦੇ ਜੀ ਕਣਕ, ਰਾਤ ਕੰਪੈਨ ਲੱਗੀ ਸੀਗੀ ਤਾਂ ਰਾਤ ਕੱਢੀ ਨਹੀਂ ਕਣਕ, ਵਿੱਚ ਛੱਡਦੇ ਸੀ ਬਾਹਲੀ, ਫਿਰ ਬੰਦ ਕਰਕੇ ਪੈ ਗਏ। ਹੁਣ ਤੜਕੇ ਚਲਾਈ ਹੈ ਜੀ, ਰਾਤ ਰੋਟੀ ਬਣਾ ਕੇ ਭੇਜੀ ਤੇ ਸਬਜ਼ੀ ਬਣਾਤੀ ਸੀ ਮੈਂ, ਤੇ ਰੋਟੀ ਕਿਸੇ ਸਹੇਲੀ ਨੇ ਪਕਾ ਕੇ ਦੇਤੀ। ਤੇ ਹੁਣ ਜੀ ਸਵੇਰੇ ਵੀ ਆਪਾਂ ਕੱਲੀ ਸਬਜ਼ੀ ਭੇਜਤੀ।
ਆ ਦੇਖੋ ਜੀ, ਆਪਾਂ ਇਹ ਬੁਣ ਕੇ ਨਹੀਂ ਬੰਦ ਕਰਦੇ, ਆਪਾਂ ਧਾਗਾ ਇੱਥੇ ਹੀ ਛੱਡਤਾ। ਹੁਣ ਜਿਹੜੀ ਆਹ ਚੀਜ਼ ਆ, ਇਹ ਆਪਾਂ ਇੱਕ ਕੁੰਡਾ ਤਾਂ ਆ ਐਸ ਫੱਟੀ ਦਾ ਪਾ ਲਿਆ ਆਪਾਂ, ਇੱਕ ਕੁੰਡਾ ਜੀ ਆਪਾਂ ਇੱਧਰੋਂ ਦੂਜੀ ਫੱਟੀ ਦਾ ਪਾ ਲਾਂਗੇ ਐ। ਠੀਕ ਹੈ ਜੀ, ਇੱਕ ਕੁੰਡਾ ਆਪਾਂ ਫੇਰ ਐ ਪਾ ਲਿਆ, ਇੱਕ ਕੁੰਡਾ ਆਪਾਂ ਉੱਧਰੋਂ ਪਾਈ ਚੱਲਾਂਗੇ, ਇੱਕ ਕੁੰਡਾ ਆਪਾਂ ਉੱਧਰੋਂ ਪਾਈ ਚੱਲਾਂਗੇ। ਇਹ ਫਿਰ ਜਦੋਂ ਆਪਾਂ ਇਹ ਕੁੰਡੇ ਬੁਣਨੇ ਸ਼ੁਰੂ ਕਰਾਂਗੇ ਗਲੇ ਦੇ, ਉਦੋਂ ਇਹ ਦੋ ਕੁੰਡਿਆਂ ਚੋਂ ਇੱਕ ਕੁੰਡਾ ਹੀ ਬਣੂ ਅਲੱਗ-ਅਲੱਗ, ਤਾਂ ਫਿਰ ਇਹ ਦਸ ਤੇ ਦਸ ਵੀਹ ਕੁੰਡੇ ਹੋ ਗਏ। ਇਹ ਵੀਹ ਨਹੀਂ ਬਣਾਉਣੇ ਆਪਾਂ, ਇਹ ਦਸ ਹੀ ਬਣਾਉਣੇ ਆ, ਕਿਉਂਕਿ ਦੁਬਾਰੇ ਚੱਕਣ ਨਾਲੋਂ ਨਾ ਕੁੰਡੇ ਫਿਰ ਨਾ ਹੀ ਵਧੀਆ ਜੇ ਚੱਕੇ ਜਾਣ। ਅਤੇ ਮੈਂ ਤਾਂ ਬਈ ਜੇ ਵੀ ਗਲਾ ਬਣਾਵਾਂ ਤਾਂ ਵੀ ਉਹਦੇ ਕੁੰਡੇ ਨਾਲ ਦੀ ਨਾਲ ਮੈਂ ਸਿਲਾਈ 'ਚ ਹੀ ਜਿਹੜਾ ਆਪਾਂ ਇਹ ਵਾਰ ਇੱਕ ਘਟਾਉਣੇ ਆ ਵੀ ਗਲੇ ਦਾ, ਉਹ ਮੈਂ ਸਿਲਾਈ 'ਚ ਹੀ ਛੱਡੀ ਜਾਂਦੀ ਹੁੰਦੀ ਹਾਂ, ਚੱਕਣ ਦਾ ਵਾਰੀ ਵਾਰੀ ਪੰਗਾ ਨਹੀਂ ਕਰਨਾ ਪੈਂਦਾ। ਇੱਕ ਜੀ ਆਪਾਂ ਉੱਧਰੋਂ ਪਾ ਲਿਆ, ਇੱਕ ਉੱਧਰੋਂ ਪਾ ਲਿਆ। ਆਹ ਦੇਖੋ, ਆਹ ਹੋ ਗਈ ਆਪਣੀ ਸਿਲਾਈ ਵਿਹਲੀ। ਆਹ ਪਾਤੀ ਜੀ ਆਪਾਂ ਸਿਲਾਈ 'ਚ ਕੁੰਡੇ। ਆਹ ਦੇਖੋ ਜੀ, ਹੁਣ ਜੀ ਆਪਾਂ ਇਹ ਇਹ ਜੀ ਆਪਾਂ ਇੱਥੇ ਸੋਲਾਂ ਕੁੰਡੇ ਰੱਖਣੇ ਹੈ ਗਲੇ ਵਾਸਤੇ, ਸੋਲਾਂ ਕੁੰਡੇ ਰੱਖਾਂਗੇ ਇਹ ਆਪਾਂ। ਅੱਠ ਤਾਂ ਦਸ ਤਾਂ ਆਪਣੇ ਇਹ ਹੋ ਗਏ ਅਤੇ ਛੇ ਆਪਾਂ ਇੱਧਰੋਂ ਹੋਰ ਰੱਖਣੇ ਆ, ਫਿਰ ਆਪਾਂ ਗਲਾ ਬਣਨਾ ਸ਼ੁਰੂ ਕਰਾਂਗੇ।
ਇੱਕ ਉਹ ਹੋ ਗਿਆ ਆਪਣੇ ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਜੀ ਸੋਲਾਂ। ਆ ਦੇਖੋ, ਆਪਾਂ ਹੁਣ ਇਹ ਸੋਲਾਂ ਕੁੰਡੇ ਦੇ ਵਿੱਚ ਪਾਤੇ ਸਿਲਾਈ ਦੇ। ਹੁਣ ਜੀ ਆਪਾਂ ਇਹ ਇੱਥੇ ਬੁਣਨਾ ਸ਼ੁਰੂ ਕਰ ਦਿਆਂਗੇ। ਜਦੋਂ ਆਪਾਂ ਇਹ ਮੁੜਦੀ ਸਿਲਾਈ ਇੱਧਰ ਫੇਰ ਆਏ ਤਾਂ ਫੇਰ ਜੀ ਆਪਾਂ ਇਹ ਕੁੰਡੇ ਸਿਲਾਈ 'ਚ ਹੀ ਫੇਰ ਪਾ ਦਿਆਂਗੇ। ਤੁਹਾਨੂੰ ਦਿਖਾਵਾਂਗੇ ਇੱਕ ਗਲਾ, ਇੱਕ ਸਾਈਡ ਗਲੇ ਦੀ। ਜਿਹੜੀ ਆਪਾਂ ਜੀ ਪਹਿਲਾਂ ਬਲੌਜ ਦੀ ਵੀਡੀਓ ਪਾਈ ਹੈ ਤੇ ਇੱਕ ਦੀਦੀ ਮੋਗੇ ਤੋਂ ਉਹਨਾਂ ਨੇ ਕੱਲ੍ਹ ਕਾਲ ਕੀਤੀ, ਕਹਿੰਦੇ ਵੀ ਸਾਨੂੰ ਇਹ ਤੁਸੀਂ ਬੁਣਤੀ ਦੱਸੋ। ਫਿਰ ਉਹਨਾਂ ਦੀਦੀ ਨੂੰ ਮੈਂ ਫੋਨ 'ਤੇ ਦੱਸਿਆ, ਮੈਂ ਕਿਹਾ ਵੀ ਦੀਦੀ ਐਂ ਕਰਕੇ ਇਹ ਆਂਦੇ ਵੀ ਜਿਹੜੀ ਉਹ ਵਿੱਚ ਪੈਂਦੀਆਂ ਸੀ ਵਿੰਗ ਤੜਿੰਗੀਆਂ ਜਿਹੀਆਂ ਲਾਈਨਾਂ, ਕਹਿੰਦੇ ਉਹ ਕਿਵੇਂ ਪੈਂਦੀਆਂ। ਫਿਰ ਕੱਲ੍ਹ ਮੈਂ ਦੀਦੀ ਨੂੰ ਦੱਸਿਆ, ਮੈਂ ਕਿਹਾ ਵੀ ਦੀਦੀ ਐਂ ਕਰਕੇ ਇਹ ਐਂ ਪੈਣਗੀਆਂ। ਫਿਰ ਉਹਨਾਂ ਨੂੰ ਮੈਂ ਵੀਡੀਓ ਬਣਾ ਕੇ ਭੇਜੀ ਕੱਲ੍ਹ ਸਪੈਸ਼ਲ ਦੀਦੀ ਨੂੰ। ਚਲੋ ਬਈ ਆਪਾਂ ਕਿਹੜਾ ਹੁਣ ਢਿੱਡੋਂ ਹੀ ਸਿੱਖਦੇ, ਆਪਾਂ ਵੀ ਐਂ ਹੀ ਸਿੱਖਦੇ ਹਾਂ। ਦੇਖੋ ਜੀ ਗਲਾ ਘਟਣਾ ਸ਼ੁਰੂ ਹੋ ਗਿਆ, ਗਲਾਈ ਪੈਣੀ ਸ਼ੁਰੂ ਹੋ ਗਈ, ਬਹੁਤ ਵਧੀਆ ਗਲ ਗਲਾ ਬਣੂਗਾ ਜੀ ਇਹ। ਇਹ ਆਪਾਂ ਆਹ ਹੁਣ ਇੱਥੇ ਸੋਲਾਂ ਕੁੰਡੇ ਆਪਾਂ ਸੂਈ 'ਚ ਪਾਤੇ, ਇਹ ਸੋਲਾਂ ਕੁੰਡੇ। ਹੁਣ ਆਪਾਂ ਇੱਥੇ ਫੇਰ ਘਟਾਵਾਂਗੇ ਜੀ ਤਿੰਨ, ਫੇਰ ਇੱਕ ਘਟਾਵਾਂਗੇ। ਇੱਥੇ ਆਪਾਂ ਰੱਖਾਂਗੇ, ਮੈਂ ਤਾਂ ਬਾਰਾਂ ਜੋਟੇ ਤੇ ਇੱਕ ਕੁੰਡਾ ਹੀ ਰੱਖਦੀ ਹੁੰਦੀ ਹਾਂ ਤੇ ਵਧੀਆ ਮੋਢਾ ਬਣਦਾ। ਡਿੱਗਵਾਂ ਜਿਹਾ ਮੋਢਾ ਵੀ ਬਾਹਲਾ ਚੰਗਾ ਨਹੀਂ ਲੱਗਦਾ। ਬਾਈ ਮੇਰੇ ਕੋਲ ਸਟੈਂਡ ਹੈ ਨਹੀਂ ਆ, ਜੇ ਤਾਂ ਉੱਤੇ ਐ ਸਟੈਂਡ ਲੱਗ ਜੇ ਫਿਰ ਤਾਂ ਐ ਵੀਡੀਓ ਮੈਂ ਹਰੇਕ ਬੁਣਤੀ ਦੀ ਪਾਇਆ ਕਰਾਂ, ਕਿਉਂਕਿ ਮੇਰੇ ਕੋਲ ਸਟੈਂਡ ਹੈ ਨਹੀਂ ਗਾ। ਜੇ ਮੈਨੂੰ ਸਟੈਂਡ ਮੈਂ ਮਿਲ ਜੇ ਨਾ ਤਾਂ ਫਿਰ ਮੈਂ ਬੁਣਤੀ ਦੀ ਵੀਡੀਓ ਪਾਉਣ ਲੱਗ ਜਾ। ਪਹਿਲਾਂ ਮੈਂ ਇੱਕ ਦੋ ਵੀਡੀਓ ਪਾਈਆਂ, ਉਹ ਮੇਰੇ ਸੈੱਟ ਜੇ ਨਹੀਂ ਬੈਠੀਆਂ ਬਈ ਮੈਥੋਂ। ਫਿਰ ਐਂ ਹੁਣ ਵੀ ਆਹ ਦੇਖੋ ਹੈ ਨਾ, ਕਿਤੇ ਉੱਪਰੋਂ ਵੀਡੀਓ ਪਵੇ ਬੁਣਤੀ ਦੀ ਤਾਂ ਵੱਧ ਪਤਾ ਲੱਗਦਾ। ਕਣਕ ਜਦੋਂ ਜੀ ਵੱਢ ਕੇ ਆ ਗਏ ਫੇਰ ਵੀ ਰੋਟੀ ਦਾ ਆਪਾਂ ਨੂੰ ਪ੍ਰਬੰਧ ਕਰਨਾ ਪੈਣਾ। ਆਹ ਦੇਖੋ ਜੀ ਆਪਾਂ ਇੱਥੇ ਤਿੰਨ ਕੁੰਡੇ ਫੇਰ ਛੱਡਤੇ। ਆਹ ਦੇਖੋ ਤਿੰਨ ਕੁੰਡੇ ਆਪਾਂ ਫੇਰ ਛੱਡਤੇ। ਹੁਣ ਆਪਾਂ ਇਹ ਸਲ ਇਹ 'ਚ ਪਾ ਲਾਂਗੇ ਸੂਈ 'ਚ। ਆਹ ਦੇਖੋ ਜੀ ਇਹ ਆਪਾਂ ਪਾਤੇ ਸੂਈ 'ਚ ਤਿੰਨ ਕੁੰਡੇ। ਹੁਣ ਆਪਾਂ ਇਹ ਫੇਰ ਬੁਣਾਂਗੇ।
ਇਹ ਆਪਾਂ ਜੀ ਇੱਥੇ ਆਪਾਂ ਦੋ ਕੁੰਡੇ ਹੋਰ ਘਟਾਉਣੇ ਆ ਤੇ ਆਪਣੇ ਮੋਢੇ ਦੇ ਕੁੰਡੇ ਰਹਿ ਜਾਣਗੇ ਬਾਕੀ। ਗਰਮੀ ਬਹੁਤ ਪੈ ਰਹੀ ਹੈ ਜੀ, ਤੂੜੀ ਉੱਤੇ ਪਈ ਜਾਂਦੀ ਹੈ, ਕਣ ਜੇ ਆ ਕੇ ਪਈ ਜਾਂਦੇ ਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ, ਬਹੁਤ ਹੀ ਜ਼ਿਆਦਾ। ਅਤੇ ਸਰੀਰ ਤੋਂ ਜੀ ਇੰਨੀ ਗਰਮੀ ਝੱਲੀ ਨਹੀਂ ਜਾਂਦੀ। ਇੱਕ ਤਾਂ ਕੰਮ ਗੈਸ ਦੇ ਨੇੜੇ ਵੀ ਨਹੀਂ ਹੋਇਆ ਜਾਂਦਾ, ਬਹੁਤ ਗਰਮੀ ਆਉਂਦੀ ਹੈ। ਅਤੇ ਇੱਕ ਜੀ ਪਾਣੀ ਦੀ ਸਮੱਸਿਆ ਹੋ ਰਹੀ ਹੈ। ਠੰਡੇ ਠੰਡੇ ਪਾਣੀ ਨਾਲ ਬਹੁਤ ਜੀਅ ਕਰਦਾ ਜੀ ਨਹਾਉਣ ਨੂੰ, ਪਰ ਫਿਰ ਵੀ ਮੈਂ ਤਾਂ ਠੰਡੇ ਠੰਡੇ ਪਾਣੀ ਨਾਲ ਨਹਾ ਕੇ ਆਈ ਹਾਂ, ਮਾੜਾ ਜਿਹਾ ਸਰੀਰ ਨੂੰ ਚੈਨ ਆ ਜਾਂਦੀ ਹੈ। ਔਖਾ ਬਹੁਤ ਹੈ ਜੀ, ਜਦੋਂ ਸਰੀਰ ਨੂੰ ਰੋਗ ਲੱਗ ਜਾਣ, ਬਹੁਤ ਹੀ ਜ਼ਿਆਦਾ ਔਖਾ ਹੈ, ਬਹੁਤ ਹੀ ਜ਼ਿਆਦਾ। ਮੈਂ ਤਾਂ ਵਾਹਿਗੁਰੂ ਨੂੰ ਇਹ ਕਹਿੰਦੀ ਹਾਂ ਵੀ ਪਰਮਾਤਮਾ ਗਰੀਬੀ ਦੇ ਦੀਂ ਤੇ ਪਰ ਦੁੱਖ ਨਾ ਦੇਈਂ, ਰੋਗ ਨਾ ਲਾਈਂ ਦੇਹ ਨੂੰ, ਗਰੀਬੀ ਦੇ ਦੀਂ, ਅਗਲਾ ਆਪਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਆਪਦਾ ਟਾਈਮ ਤਾਂ ਪਾਸ ਕਰ ਲੂਗਾ। ਨਾਲੇ ਤਾਂ ਬਈ ਸਾਰਾ ਦਿਨ ਆਪਾਂ ਕਰੀ ਜਾਂਦੇ, ਨਾਲ ਤਾਂ ਬਈ ਮੈਂ ਸਾਰਾ ਦਿਨ ਕਰੀ ਜਾਂਦੀ, ਇੱਕ ਮਿੰਟ ਵੀ ਵਿਹਲੀ ਨਹੀਂ ਰਹਿੰਦੀ। ਇੱਕ ਮਿੰਟ ਵੀ ਕੋਈ ਮੈਨੂੰ ਕਹਿ ਦੇ ਵੀ ਇਹ ਇੱਕ ਮਿੰਟ ਰਹਿੰਦੀ ਬਈ, ਨਾਲੇ ਆਪਾਂ ਸਾਰਾ ਦਿਨ ਮਿਹਣੇ ਤਾਨੇ ਸੁਣੀ ਜਾਂਦੇ, ਨਾਲੇ ਆਪਾਂ ਸਾਰਾ ਦਿਨ ਆਪਦਾ ਕੰਮ ਕਰੀ ਜਾਂਦੇ ਹਾਂ। ਅਤੇ ਜਾਵਾਂ ਤਾਂ ਕਿੱਥੇ ਜਾਵਾਂ ਬਈ, ਕੋਈ ਖੂਹ ਨਹੀਂ ਝੱਲਦਾ ਨਾ ਖਾਤਾ ਝੱਲਦਾ। ਜੇ ਕਿਸੇ ਮੇਰੀ ਭੈਣ ਨੂੰ ਨਾ ਵੀ ਸਮਝ ਲੱਗੀ ਤਾਂ ਤੁਸੀਂ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ। ਪਰ ਬਈ ਮੈਂ ਸਟੈਂਡ ਜ਼ਰੂਰ ਲੈ ਕੇ ਆਉਂਗੀ, ਕਿਉਂਕਿ ਸਟੈਂਡ ਦੇ ਵਿੱਚ ਫੋਨ ਪਾਇਆ ਹੋਵੇ ਨਾ ਤਾਂ ਜ਼ਿਆਦਾ ਸਮਝ ਆਉਂਦੀ ਹੈ। ਇਹ ਫਿਰ ਐਂ ਪੁੱਠੀ ਸਾਈਡ ਹੋ ਜਾਂਦੀ ਹੈ, ਪਤਾ ਘੱਟ ਲੱਗਦਾ। ਪਰ ਮੈਂ ਵੀ ਜਿੰਨਾ ਕੁ ਮੈਨੂੰ ਤਰੀਕਾ ਜੀ, ਉਨਾ ਕੁ ਤੁਹਾਨੂੰ ਮੈਂ ਦੱਸ ਰਹੀ ਹਾਂ ਵੀ ਜੇ ਫੱਟੀ ਵਾਲਾ ਬਲਾਊਜ਼ ਬਣਾਉਣਾ ਹੋਵੇ ਤਾਂ ਜੀ ਪੁੱਠੀ ਸਾਈਡ ਤੋਂ ਦਸ ਜੋਟੇ ਚੱਕ ਲਓ, ਫਿਰ ਫੱਟੀ ਦੇ ਉੱਤੇ ਫੱਟੀ ਆ ਜਾਂਦੀ ਹੈ। ਇਹਦੇ ਉੱਤੇ ਆਪਾਂ ਲਾ ਦਿਆਂਗੇ ਜੀ ਬਟਨ।
ਫਿਰ ਤੁਹਾਨੂੰ ਦਿਖਾਵਾਂਗੇ। ਆ ਦੇਖੋ ਜੀ, ਆਪਾਂ ਫੇਰ ਸੂਈ 'ਚ ਪਾਤਾ ਧਾਗਾ ਕੁੰਡਾ। ਹੁਣ ਇਹ ਕੁੰਡੇ ਵੀ ਚੱਕਣੇ ਨਹੀਂ ਪੈਂਦੇ ਸਿਲਾਈ ਨਾਲ, ਬਸ ਹੁਣ ਇਹ ਆਪਾਂ ਇਹਦੇ ਵਿੱਚ ਹੀ ਪਾ ਲੈਣੇ ਸਿਲਾਈ 'ਚ ਜਦੋਂ ਆਪਾਂ ਗਲਾ ਬੁਣਾਂਗੇ। ਆ ਸਾਰੇ ਕੁੰਡੇ ਦੇਖੋ, ਆ ਫੱਟੀ ਵਾਲੇ ਕੁੰਡੇ ਆ ਗਏ, ਪਹਿਲਾਂ ਤਾਂ ਦਸ ਕੁੰਡੇ ਹੋ ਗਏ ਇਹ, ਹੁਣ ਤਾਂ ਇਹ ਆਪਣੇ ਮਤਲਬ ਬਣ ਗਏ ਵੀਹ ਵੀਹ, ਤੇ ਇਹ ਆਪਾਂ ਦੋ ਕੁੰਡਿਆਂ ਦਾ ਇੱਕ ਹੀ ਬਣਾਉਣਾ ਇੱਥੇ। ਤੇ ਆਹ ਅੱਗੇ ਜੀ ਆਪਾਂ ਇਹ ਆਪਾਂ ਸੋਲਾਂ ਕੁੰਡੇ ਸੂਈ 'ਚ ਪਾਏ ਹੈ, ਫਿਰ ਆਪਾਂ ਆਹ ਤਿੰਨ ਪਾਏ, ਫਿਰ ਆਪਾਂ ਇੱਥੇ ਇੱਕ ਇੱਕ ਪਾਏ ਆ, ਫਿਰ ਆਪਾਂ ਇੱਥੇ ਇੱਕ ਇੱਕ ਪਾਇਆ ਜੀ। ਆਹ ਆਹ ਆਪਣੇ ਕੁੰਡੇ ਰਹਿ ਗਏ ਮੋਢੇ ਦੇ, ਇੱਧਰੋਂ ਆਪਣੀ ਆਹ ਘਾਟ ਪੈ ਗਈ। ਤੇ ਫਿਰ ਆਪਾਂ ਗਲਾ ਬੁਣਾਂਗੇ ਜੀ ਕੁੰਡੇ ਚੱਕ ਕੇ, ਨਾਲੇ ਮੋਢਾ ਬਣਾਵਾਂਗੇ ਕੁੰਡੇ ਚੱਕ ਕੇ। ਫੱਟੀ ਦੇ ਉੱਤੇ ਫੱਟੀ ਰੱਖੀ ਹੈ ਜੀ, ਆਹ ਦੇਖੋ, ਆਏ ਇਹਦੇ ਉੱਤੇ ਬਟਨ ਆ ਜਾਣਗੇ। ਆਹ ਦੇਖੋ ਜੀ ਨੇੜੇ ਤੋਂ ਆਪਾਂ ਗਲਾ ਘਟਾਤਾ। ਹੁਣ ਆਪਾਂ ਇੱਧਰਲੀ ਸਾਈਡ ਘਟਾਵਾਂਗੇ ਕਿਉਂਕਿ ਆਪਣੀ ਫਿਰ ਵੀਡੀਓ ਬਾਹਲੀ ਲੰਮੀ ਹੋ ਜੂਗੀ। ਇੱਧਰੋਂ ਘਟਾ ਕੇ ਪਹਿਲਾਂ ਆਪਾਂ ਜੀ ਇਹ ਫੱਟ ਇੱਕ ਸਾਈਡ ਬੁਣ ਲਈ ਸੀਗੀ ਮੋਢੇ ਤੱਕ ਲਿਆ ਕੇ, ਫਿਰ ਆਪਾਂ ਦੂਜੀ ਸਾਈਡ ਬੁਣ ਲਈ ਮੋਢੇ ਤੱਕ ਲਿਆਂਦੀ, ਫਿਰ ਆਪਾਂ ਉਧਰੋਂ ਮੋਢਾ ਘਟਾਤਾ ਪੂਰਾ ਕਰਤਾ, ਫਿਰ ਆਪਾਂ ਉਧਰੋਂ ਮੋਢਾ ਘਟਾ ਕੇ ਪੂਰਾ ਕਰਤਾ। ਫਿਰ ਜੀ ਹੁਣ ਆਪਾਂ ਇਹ ਗਲਾ ਘਟਾਉਣਾ ਸ਼ੁਰੂ ਕਰਤਾ। ਇੱਕ ਸਾਈਡ ਆਪਾਂ ਗਲਾ ਘਟਾਤਾ, ਹੁਣ ਇਹ ਆਪਾਂ ਬਣਾ ਕੇ ਜਿੰਨਾ ਮੋਢਾ ਰੱਖਣਾ ਰੱਖ ਕੇ ਫਿਰ ਆਪਾਂ ਇੱਧਰੋਂ ਘਟਾ ਦਾਂਗੇ। ਤੇ ਬਾਕੀ ਆਪਣਾ ਪਿਛਲੀ ਸਾਈਡ ਆਪਣੀ ਤਿਆਰ ਹੋਈ ਪਈ ਹੈ। ਫਿਰ ਆਪਾਂ ਇਹ ਮੋਢੇ ਸਿਉਂ ਕੇ, ਇੱਕ ਮੋਢਾ ਸਿਉਂ ਕੇ ਫਿਰ ਆਪਾਂ ਇਹ ਗਲਾ ਬਣਾਵਾਂਗੇ, ਫਿਰ ਦੂਜਾ ਮੋਢਾ ਸਿਉਂ ਕੇ ਫਿਰ ਆਪਾਂ ਮੋਢੇ ਬਣਾ ਦਾਂਗੇ ਜੀ, ਤੇ ਆਪਣਾ ਬਲੌਜ ਬਣ ਕੇ ਰੈਡੀ ਹੋ ਜਾਊਗਾ ਜੀ। ਤੇ ਫਿਰ ਤੁਹਾਨੂੰ ਜ਼ਰੂਰ ਦਿਖਾਉਂਗੀ ਮੈਂ। ਆਹ ਦੇਖੋ ਜੀ, ਇੱਥੋਂ ਤੱਕ ਆ ਜੂਗੀ ਫੱਟੀ, ਪੂਰਾ ਲੌਂਗ ਹੀ ਬਣਾਇਆ, ਬਹੁਤ ਸੋਹਣਾ ਲੱਗੂਗਾ ਬਣ ਕੇ। ਤੇ ਤੁਸੀਂ ਦੱਸਿਓ ਮੈਨੂੰ ਮੈਸੇਜ ਕਰਕੇ ਵੀ ਤੁਹਾਨੂੰ ਕੋਈ ਸਮਝ ਆਈ ਜਾਂ ਕਿਵੇਂ ਦਾ ਲੱਗਿਆ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਬੈਕ ਸਾਈਡ ਆਪਣੀ ਤਿਆਰ ਕਰੀ ਪਈ ਹੈ। ਆਹ ਬੈਕ ਸਾਈਡ ਦੇ ਵੀ ਮੋਢੇ ਆ ਦੇਖੋ ਜੀ, ਮੈਂ ਕੁੰਡੇ ਗਲੇ ਦੇ ਵੀ ਮੈਂ ਸੂਈ 'ਚ ਹੀ ਪਾਏ ਆ। ਆਹ ਦੇਖੋ, ਇਹ ਕੁੰਡੇ ਵੀ ਮੈਂ ਸੂਈ 'ਚ ਹੀ ਪਾਉਣੀ ਆ, ਤੇ ਜਿਹੜੀ ਆਹ ਸਾਈਡ ਆਪਣੀ ਰਹਿ ਜਾਂਦੀ ਇੱਥੋਂ ਮੈਂ ਕੁੰਡੇ ਚੱਕ ਲੈਂਦੀ ਹਾਂ। ਇਹ ਕੁੰਡੇ ਤਾਂ ਆਪਣੇ ਆਹੀ ਕੁੰਡੇ ਹੁੰਦੇ ਆ, ਬਸ ਇਹਨਾਂ ਨੂੰ ਸਿਲਾਈ 'ਚ ਹੀ ਪਾ ਲਓ। ਆਹ ਸਿਰੇ ਵਾਲੇ ਕੁੰਡੇ ਇਹਨਾਂ ਨੂੰ ਸਿਲਾਈ 'ਚ ਹੀ ਪਾ ਲਓ, ਪੂਰੇ ਦੇ ਪੂਰੇ ਆ ਜਾਂਦੇ ਆ। ਆਹ ਕੁੰਡੇ ਵੀ ਮੈਂ ਸਿਲਾਈ ਸੂਈ 'ਚ ਪਾਏ ਆ ਧਾਗੇ 'ਚ, ਤੇ ਅਗਲੇ ਵੀ ਕੁੰਡੇ ਜਿਹੜੇ ਆਪਾਂ ਬੰਦ ਕਰਦੇ ਆ ਸੂਈ 'ਚ ਹੀ ਪਾਏ, ਕਿਉਂਕਿ ਆਪਾਂ ਨੂੰ ਸੌਖਾ ਰਹਿੰਦਾ, ਉਹ ਆਪਾਂ ਨਾਲ ਦੀ ਨਾਲ ਸਿਲਾਈ 'ਚ ਪਾ ਲਾਂਗੇ, ਨਾ ਹੀ ਕੁੰਡਿਆਂ ਦਾ ਫਰਕ ਪਵੇ ਵਧਣ ਘਟਣ ਹੋਣ।
ਅਤੇ ਦੱਸਿਓ ਜੀ ਤੁਹਾਨੂੰ ਕਿਵੇਂ ਦਾ ਲੱਗਿਆ। ਜੇ ਤੁਹਾਨੂੰ ਨਾ ਸਮਝ ਆਈ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ। ਅਤੇ ਜਾਣਾ ਤਾਂ ਜੀ ਆਪਾਂ ਨੂੰ ਤਿੰਨ ਦਿਨ ਹੋ ਗਏ ਮੈਨੂੰ ਬਾਜ਼ਾਰ ਜਾਣ ਲੱਗੀ ਨੂੰ, ਪਰ ਟਾਈਮ ਨਹੀਂ ਲੱਗਦਾ ਕਿਉਂਕਿ ਕਣਕ 'ਚ ਉਲਝੇ ਪਏ ਆ। ਪਹਿਲਾਂ ਤੂੜੀ ਬਣਾਈ ਪਰਸੋਂ ਜੀ, ਜੌਂ ਵਢਾਏ, ਫਿਰ ਕਣਕ ਵਢਾਈ, ਉਹਨਾਂ ਦੀ ਤੂੜੀ ਬਣਾ ਕੇ ਸਿੱਟੀ ਫੈਕਟਰੀ 'ਚ। ਹੁਣ ਆਪਣਾ ਕੱਲ੍ਹ ਦੀ ਫੇਰ ਕੰਪੈਨਾਂ ਦੇ ਮਗਰ ਤੁਰੇ ਫਿਰਦੇ ਆ। ਰਾਤ ਕੰਪੈਨ ਮਿਲੀ ਤਾਂ ਕਣਕ ਵਾਲੀ ਛੱਡਦੇ ਸੀ, ਫਿਰ ਬੰਦ ਕਰਕੇ ਪੈ ਗਏ ਅਤੇ ਰੋਟੀ ਰੂਟੀ ਬਣਾ ਕੇ ਭੇਜੀ। ਹੁਣ ਸਵੇਰੇ ਫੇਰ ਲਾਈ ਉਹਨਾਂ ਨੇ, ਸਵੇਰੇ ਚਾਹ ਬਣਾ ਕੇ ਭੇਜੀ ਹੈ। ਹੁਣ ਫੋਨ ਆਇਆ ਸੀਗਾ ਰੋਟੀ ਰੂਟੀ ਦਾ, ਮੈਂ ਚਲ ਕੋਈ ਨਹੀਂ, ਜਦੋਂ ਆ ਗਿਆ ਨੇ ਉਦੋਂ ਖਾਵਾਂਗੇ। ਅਤੇ ਤਾਂ ਕਰਕੇ ਬਈ ਮੈਥੋਂ ਬਾਜ਼ਾਰ ਨਹੀਂ ਜਾਇਆ ਗਿਆ। ਅਤੇ ਹੁਣ ਆਪਾਂ ਹੋ ਸਕਦਾ ਅੱਜ ਜਾਵਾਂ ਕਿ ਕੱਲ੍ਹ ਨੂੰ ਜਾਵਾਂ, ਬਾਜ਼ਾਰ ਜ਼ਰੂਰ ਜਾਣਾ ਆਪਾਂ, ਕਿਉਂਕਿ ਕੱਪੜੇ ਦੀ ਬਾਹਲੀ ਥੋੜ੍ਹਾ ਜਿਹਾ ਘੱਟ ਗਏ। ਹੁਣ ਭੈਣਾਂ ਮੰਗੀ ਜਾਂਦੀਆਂ, ਹਾਏ ਤੂੰ ਲਿਆ ਕੱਪੜੇ ਲੈ ਕੇ ਆ, ਲੈ ਕੇ ਆ। ਇਹ ਤੋਂ ਪਹਿਲਾਂ ਆਪਾਂ ਇੱਕ ਕਸਟਮਰ ਤੋਰਤਾ ਅਤੇ ਆਪਣੇ ਸੂਟ ਜੀ ਸਾਰੇ ਵਿਕ ਚੁੱਕੇ ਆ। ਬਹੁਤ ਵਧੀਆ ਕੱਪੜਾ, ਬਹੁਤ ਕੱਪੜੇ ਦੀ ਡਿਮਾਂਡ ਹੈ। ਜਿਹੜਾ ਵੀ ਕੋਈ ਆਉਂਦਾ, ਸਾਰੇ ਪਰਿਵਾਰ ਦੇ ਗਾ, ਉਹਨਾਂ ਦੇ ਰਿਸ਼ਤੇਦਾਰ ਵੀ ਸਾਰੇ ਬਈ, ਕੋਈ ਦੋ ਸੂਟ, ਕੋਈ ਚਾਰ ਸੂਟ। ਅਤੇ ਤਾਂ ਕਰਕੇ ਫਿਰ ਮੈਂ ਕੱਪੜਾ ਹੋਰ ਵੀ ਲੈ ਕੇ ਆਉਣਾ ਹਜੇ। ਹੁਣ ਤਾਂ ਮੇਰਾ ਮਨ ਕਰਦਾ ਸੀ ਮੈਂ ਘਰੇ ਹੀ ਮੰਗਾ ਲਾਂ, ਮੈਂ ਫੋਨ ਕਰਦੇ ਤਾਂ ਹੁਣ ਛੱਡਣ ਆ ਜਾਣਗੇ, ਪਰ ਮੈਂ ਕਿਹਾ ਚਲੋ ਵੀ ਮੈਂ ਜਾ ਕੇ ਆਪਦੇ ਪਸੰਦ ਪਸੰਦ ਦੇ ਲੈ ਕੇ ਆਉਂਗੀ। ਤਾਂ ਬਾਕੀ ਸਿਰੇ ਬਈ ਜਦੋਂ ਉਹ ਛੱਡਣ ਆਉਣ ਨਾ ਆਪ, ਫਿਰ ਉਹ ਆਪਦੀ ਮਰਜ਼ੀ ਜੀ ਨਾਲ ਮਰਜ਼ੀ ਜੀ ਵਾਲੀ ਕਰਦੇ ਆ। ਅਤੇ ਮੈਂ ਤਾਂ ਕਰਕੇ ਫਿਰ ਮੈਂ ਨਹੀਂ, ਮੈਂ ਤਾਂ ਆਪ ਹੀ ਲੈ ਕੇ ਆਉਂਗੀ। ਫਿਰ ਮੈਂ ਆਪਦੇ ਪਸੰਦ ਦੇ ਹੀ ਲੈ ਕੇ ਆਉਣੀ, ਜਿਹੜੇ ਮੈਨੂੰ ਪਸੰਦ ਹੋਣ ਮੈਂ ਉਹ ਹੀ ਲੈ ਕੇ ਆਉਣੀ। ਬੇਸ਼ੱਕ ਦੀ ਮੈਨੂੰ ਨਾ ਪਸੰਦ ਹੋਣ ਮੈਂ ਨਾ ਲੈ ਕੇ ਆਵਾਂ, ਪਰ ਨਹੀਂ, ਉਹਨਾਂ ਦਾ ਕੱਪੜਾ ਬਹੁਤ ਵਧੀਆ ਹੁੰਦਾ, ਬਹੁਤ ਵਧੀਆ, ਪੂਰਾ ਵਧੀਆ ਸੋਫਟ ਕੱਪੜਾ ਹੁੰਦਾ ਜੀ। ਸਰਦੀ ਵਾਲਾ ਕੱਪੜਾ ਵੀ ਉਹਨਾਂ ਕੋਲੇ ਬਹੁਤ ਵਧੀਆ ਸੀ ਅਤੇ ਰੇਂਜ ਵੀ ਸਹੀ ਸੀ, ਅਤੇ ਹੁਣ ਗਰਮੀ ਵਾਲਾ ਵੀ ਬਹੁਤ ਵਧੀਆ ਕੱਪੜਾ ਆ ਉਹਨਾਂ ਉਹਨਾਂ ਕੋਲੇ ਅਤੇ ਵਧੀਆ ਰੇਂਜ ਹੈ ਜੀ। ਤਾਂ ਕਰਕੇ ਕੱਪੜੇ ਦੀ ਬਹੁਤ ਡਿਮਾਂਡ ਆਪਣੇ ਦੀ। ਅਤੇ ਬਸ ਅੱਜ ਨਹੀਂ ਤਾਂ ਸਵੇਰੇ ਜੀ ਆਪਾਂ ਜ਼ਰੂਰ ਲੈ ਕੇ ਆਵਾਂਗੇ ਕੱਪੜਾ। ਤਾਂ ਚਲੋ ਮੈਂ ਆਖਿਆ ਮੈਂ ਗਲਾ ਘਟਾਉਣਾ ਦੱਸ ਦਿਆਂ ਭੈਣਾਂ ਨੂੰ ਬਲੌਜ ਦਾ। ਬਾਕੀ ਜਿਹੜਾ ਰਹਿ ਗਿਆ ਜੀ ਆਪਾਂ ਹੁਣ ਬੁਣ ਰਹੇ ਹਾਂ, ਤਿਆਰ ਕਰ ਦਿਆਂਗੇ। ਸ਼ਾਮ ਤੱਕ ਆਪਾਂ ਦੋਨਾਂ ਦੋਨੇ ਮੋਢੇ ਕੱਢ ਕੇ ਕੁੰਡੇ ਚੱਕ ਦਿਆਂਗੇ ਜੀ ਆਪਾਂ। ਬਸ ਕੱਲ੍ਹ ਤੱਕ ਮੇਰਾ ਬਲੌਜ ਇਹ ਰੈਡੀ ਹੋ ਜਾਊਗਾ। ਫਿਰ ਆਪਾਂ ਜੀ ਲਾਵਾਂਗੇ ਉਹਨਾਂ ਦੀ ਜਾਕਟ ਸੰਤਰੀ ਕਲਰ ਦੀ। ਅਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਹੁਣ ਆਪਾਂ ਕਰਦੇ ਹਾਂ ਵੀਡੀਓ the and ਜੀ। ਅਤੇ ਜੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਅਤੇ ਜੀ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੈਂ ਮੋਗੇ ਵਾਲੀ ਦੀਦੀ ਨੂੰ ਕਹਿੰਦੀ ਹਾਂ, ਦੀਦੀ ਤੁਸੀਂ ਵਧੀਆ ਵਧੀਆ ਕਮੈਂਟ ਮੈਨੂੰ ਜ਼ਰੂਰ ਕਰਨੇ। ਤੁਹਾਨੂੰ ਮੇਰੀ ਬੁਣਤੀ ਦੀ ਸਮਝ ਆਈ ਜਾਂ ਕਿਵੇਂ ਦਾ ਲੱਗਿਆ ਤੁਹਾਨੂੰ ਮੇਰਾ ਬਲੌਜ, ਜ਼ਰੂਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ। ਅਤੇ ਮੈਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਭੈਣਾਂ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਚਲੋ ਜੀ ਮੈਂ ਐਂ ਸੋਚਦੀ ਹਾਂ ਵੀ ਮੇਰਾ ਕੋਈ ਤਾਂ ਹੈ, ਅਤੇ ਮੈਨੂੰ ਬਹੁਤ ਪਿਆਰ ਮਿਲਦਾ ਮੇਰੀਆਂ ਭੈਣਾਂ ਵੱਲੋਂ, ਬਹੁਤ ਮੇਰੀ ਰੂਹ ਖੁਸ਼ ਹੁੰਦੀ ਹੈ ਜਦੋਂ ਮੈਂ ਕਮੈਂਟ ਪੜ੍ਹਦੀ ਹਾਂ। ਮੈਨੂੰ ਮੇਰੀ ਬੇਟੀ ਵੀ ਪੁੱਛਦੀ ਹੈ, ਮੰਮੀ ਤੁਹਾਡੀ ਵੀਡੀਓ ਕਿਵੇਂ ਦੀ ਹੁੰਦੀ ਆ ਅਤੇ ਕਿਵੇਂ ਤੁਹਾਡੇ ਕਮੈਂਟ ਹੁੰਦੇ। ਮੈਂ ਨਹੀਂ ਪੁੱਤ, ਮੈਨੂੰ ਬਹੁਤ ਸੋਹਣੇ ਕਮੈਂਟ ਆਉਂਦੇ, ਮੇਰੀ ਰੂਹ ਬਹੁਤ ਖੁਸ਼ ਹੁੰਦੀ ਹੈ ਕਮੈਂਟ ਪੜ੍ਹ ਕੇ।
ਤੇ ਬਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਨੂੰ ਆਪਣੀ ਮਿਹਨਤ ਦਾ ਫਲ ਮਿਲੇ। ਤੇ ਆਪਾਂ ਵੀ ਬਸ ਭੈਣ ਭਰਾਵਾਂ ਦੇ ਸਦਕੇ ਹੀ ਆਪਾਂ ਇੱਕ ਦੂਜੇ ਦੀ ਸਪੋਰਟ ਕਰ ਸਕਦੇ ਹਾਂ, ਤੇ ਆਪਾਂ ਨੂੰ ਇੱਕ ਦੂਜੇ ਦੀ ਜ਼ਰੂਰ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਬਈ ਆਪਣਾ ਤਾਂ ਬਸ ਇੱਕ ਉਂਗਲ ਦਾ ਹੀ ਕੰਮ ਹੈ ਸਬਸਕ੍ਰਾਈਬ ਕਰਨਾ, ਹੈ ਨਾ। ਤੇ ਕਿਸੇ ਦੀ ਹੈਲਪ ਹੋਵੇ ਬਈ ਆਪਣੇ ਉਂਗਲ ਦੇ ਹਿਸਾਬ 'ਤੇ। ਚਲੋ ਆਪਾਂ ਅੰਗੂਠੇ ਵਾਲਾ ਕੰਮ ਤਾਂ ਨਹੀਂ ਕਰ ਸਕਦੇ, ਕਿਉਂਕਿ ਅੰਗੂਠੇ ਵਾਲਾ ਕੰਮ ਤਾਂ ਹੁੰਦੀ ਹੈ ਹਰੇਕ ਚੀਜ਼ ਨਾ ਕਰਾਉਣੀ, ਹੈ ਨਾ। ਜੋ ਆਪਣੇ ਕੋਲੇ ਪ੍ਰੋਪਰਟੀ ਹੋਊਗੀ ਆਪਾਂ ਉਹੀ ਨਾਂ ਕਰਵਾਵਾਂਗੇ। ਤੇ ਇਹ ਉਂਗਲ ਦਾ ਕੰਮ ਹੀ ਹੈ ਬਈ ਸਬਸਕ੍ਰਾਈਬ ਕਰਨਾ। ਜ਼ਰੂਰ ਤੁਸੀਂ ਸਬਸਕ੍ਰਾਈਬ ਕਰਿਆ ਕਰੋ ਜੀ, ਹਰੇਕ ਦੀ ਹੈਲਪ ਕਰੋ। ਮੈਂ ਨਹੀਂ ਕਹਿੰਦੀ ਮੇਰੀ ਇਕੱਲੀ ਦੀ, ਹਰੇਕ ਭੈਣ ਭਰਾ ਦੀ ਜ਼ਰੂਰ ਹੈਲਪ ਕਰੋ ਬਈ, ਤੇ ਆਪਾਂ ਨੂੰ ਹੈਲਪ ਕਰਨੀ ਵੀ ਚਾਹੀਦੀ ਹੈ। ਮੈਂ ਵੀ ਜਿੰਨੀਆਂ ਵੀ ਵੀਡੀਓਸ ਦੇਖਦੀ ਵੀ, ਪਹਿਲਾਂ ਮੈਨੂੰ ਇੰਨੀ ਨੌਲੇਜ ਹੈ ਨਹੀਂ ਸੀ, ਮੈਂ ਕੋਈ ਗੱਪ ਨਹੀਂ ਮਾਰਦੀ ਵੀ ਐਂ ਵੀ ਹਰੇਕ ਵੀਡੀਓ ਤੋਂ ਸਬਸਕ੍ਰਾਈਬ ਕਰਨਾ ਚਾਹੀਦਾ, ਆਹ ਚੈਨਲ ਸਬਸਕ੍ਰਾਈਬ ਕਰਨਾ ਚਾਹੀਦਾ। ਤੇ ਮੈਂ ਵੀ ਹਰੇਕ ਵੀਡੀਓ, ਜਦੋਂ ਵੀ ਮੈਂ ਕੋਈ ਨਵੀਂ ਵੀਡੀਓ ਆਉਂਦੀ ਹੈ, ਮੈਂ ਹਰੇਕ 'ਤੇ ਹਰੇਕ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਦੀ ਹਾਂ ਆਪਦੇ ਬੰਨੀਓ। ਮੈਂ ਕਹਿੰਦੀ ਚਲੋ ਕੋਈ ਕਮੀ ਨਾ ਰਵੇ ਆਪਣੇ ਬੰਨੀਓ, ਕਿਸੇ ਦੀ ਹੈਲਪ ਹੋਵੇ ਤਾਂ ਬਈ ਚਲੋ ਆਪਾਂ ਨੂੰ ਕਿਸੇ ਦੀਆਂ ਦੁਆਵਾਂ ਤਾਂ ਲੱਗਣ, ਹੈ ਨਾ। ਕੋਈ ਆਪਾਂ ਨੂੰ ਘਰ 'ਚ ਹੀ ਹੁੰਦਾ ਬਰਦੁਆਵਾਂ ਦੇਣ ਵਾਲਾ, ਤੇ ਕੋਈ ਆਪਾਂ ਨੂੰ ਬਾਹਰੋਂ ਹੁੰਦਾ ਦੁਆਵਾਂ ਦੇਣ ਵਾਲਾ, ਕੋਈ ਤਾਂ ਭੈਣ ਭਰਾ ਹੁੰਦਾ ਹੀ ਆ। ਤੇ ਚਲੋ ਜੀ, ਆਪਣੀ ਅੱਜ ਦੀ ਇੰਨੀ ਵੀਡੀਓ ਸੀ, ਮੈਂ ਕਰਦੀ ਵੀਡੀਓ the and, ਮੈਥੋਂ ਬਾਹਲੀ ਗੱਲ ਨਹੀਂ ਹੁੰਦੀ ਹੁਣ।